ਹੁਣ ਮੈਂ ਤੁਹਾਨੂੰ ਊੜੇ ਤੋਂ ਰਾੜੇ ਤੱਕ ਪੈਂਤੀ ਅੱਖਰਾਂ ਦਾ ਸਹੀ ਉਚਾਰਨ ਇੱਕ ਇੱਕ ਕਰਕੇ ਦੱਸਾਂਗਾ। ਪੈਂਤੀ ਅੱਖਰ ਦਾ ਕਾਇਦਾ। ਊੜਾ, ਐੜਾ, ਈੜੀ, ਸੱਸਾ, ਹਾਹਾ, ਕੱਕਾ, ਖੱਖਾ, ਗੱਗਾ, ਘੱਗਾ, ਈਆਂ, ਚੱਚਾ, ਛੱਛਾ, ਜੱਜਾ, ਝੱਝਾ, ਨਿਆ, ਟੈਂਕਾ, ਠੱਠਾ, ਡੱਡਾ, ਢੱਡਾ, ਨਾਣਾ, ਤੱਤਾ, ਥੱਥਾ, ਦੱਦਾ, ਧੱਦਾ, ਨੰਨਾ, ਪੱਪਾ, ਫੱਫਾ, ਬੱਬਾ, ਭੱਬਾ, ਮੰਮਾ, ਯਈਆ, ਰਾਰਾ, ਲੱਲਾ, ਵਾਵਾ, ਰਾੜਾ। ਇਹ ਹੈ ਪੈਂਤੀ ਅੱਖਰ ਦਾ ਕਾਇਦਾ। ਬੱਚਿਆਂ ਨੂੰ ਇਹ ਹਰ ਰੋਜ਼ ਰਟਾਇਆ ਜਾਂਦਾ ਹੈ, uda, aida, ਈੜੀ। ਵੀਡੀਓ ਸਹੀ ਲੱਗੀ ਤਾਂ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਸਕਦੇ ਹੋ, ਸ਼ੇਅਰ ਕਰ ਸਕਦੇ ਹੋ, ਕਮੈਂਟ ਕਰਕੇ ਦੱਸੋ ਅਗਲੀ ਵੀਡੀਓ ਕਿੱਦਾਂ ਦੀ ਆਵੇ।